ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਹਾਂ ਤੁਹਾਡਾ ਆਪਣਾ ਲਵਪ੍ਰੀਤ ਸਿੰਘ। ਅੱਜ ਸਾਡੇ ਪਿੰਡ ਸ਼ਾਹਬਾਜ਼ਪੁਰ ਗੁਰਦੁਆਰਾ ਬਾਬਾ ਸੰਮਣ ਮੁਸਨ ਜੀ ਵਿਖੇ ਚੌਂਕੀ ਆ ਰਹੀ ਹੈ ਜੀ, 22ਵੀਂ ਪੈਦਲ ਚੌਂਕੀ, ਜਿਹੜੀ ਕਿ ਸ਼੍ਰੀ ਅੰਮ੍ਰਿਤਸਰ ਸਾਹਿਬ ਤੋਂ ਚੱਲ ਕੇ ਸ਼੍ਰੀ ਪਾਉਂਟਾ ਸਾਹਿਬ ਵੱਲ ਨੂੰ ਜਾ ਰਹੀ ਹੈ। ਤੇ ਇਹ ਅੱਜ 25 ਜਨਵਰੀ 2025 ਨੂੰ ਸਾਡੇ ਗੁਰਦੁਆਰਾ ਬਾਬਾ ਸੰਮਣ ਮੁਸਨ ਜੀ ਵਿਖੇ ਪਹੁੰਚੇਗੀ। ਸਾਡੇ ਨਾਲ ਸਾਡੇ ਵੀਰ ਮਲਕੀਤ ਸਿੰਘ ਜੀ, ਜਿਹੜੇ ਸੰਗਤ ਦੀ ਸਵਾਗਤ ਵਾਸਤੇ ਖੜ੍ਹੇ ਨੇ ਗੁਰਦੁਆਰਾ ਸਾਹਿਬ ਵਿਖੇ। ਤੇ ਹੋਰ 1 ਘੰਟੇ ਤੱਕ ਸੰਗਤ ਇੱਥੇ ਪਹੁੰਚ ਰਹੀ ਹੈ। ਹਾਂਜੀ ਮਲਕੀਤ ਸਿੰਘ ਜੀ, ਤਿਆਰੀਆਂ ਹੋ ਗਈਆਂ ਸਾਰੀਆਂ? ਹਾਂ ਜੀ, ਇੱਥੋਂ ਸੰਗਤ ਵਾਸਤੇ ਦੁੱਧ ਤਿਆਰ ਹੋ ਰਿਹਾ ਜੀ।
ਅੱਛਾ, 4 ਵਜੇ।
ਤੁਸੀਂ ਦੇਖ ਸਕਦੇ ਹੋ। ਸਾਡੇ ਬਾਬਾ ਜੀ ਇੱਥੇ ਪ੍ਰਸ਼ਾਦ ਬਣਾ ਰਹੇ ਨੇ ਮਹਾਰਾਜ ਜੀ ਦਾ, ਕਿਉਂਕਿ ਸੁਬਹ ਦੇ 4 ਵੱਜ ਚੁੱਕੇ ਨੇ। ਤੇ ਅਸੀਂ ਆਪਣੇ ਘਰ ਵਿੱਚ ਵੀ ਜਿਹੜਾ ਵਾ ਤਿਆਰੀ ਕੀਤੀ ਹੋਈ ਹੈ ਜੀ, ਤਾਂ ਕਿ ਸੰਗਤ ਦੇ ਚਰਨ ਪਵਾਏ ਜਾਣ ਤੇ ਸਾਡਾ ਘਰ ਵੀ ਪਵਿੱਤਰ ਹੋ ਸਕੇ। ਸੋ ਤਿਆਰੀ ਹੋ ਚੁੱਕੀ ਹੈ ਜੀ, ਅਬ ਬਸ ਉਹਨਾਂ ਦਾ ਇੰਤਜ਼ਾਰ ਹੋ ਰਿਹਾ ਹੈ।
ਬੋਲ ਸੰਗਤ ਜੈਕਾਰਾ ਬਾਜਾਂ ਵਾਲੇ ਦਾ, ਬੋਲ ਸੰਗਤ, ਬੋਲ ਸੰਗਤ ਜੈਕਾਰਾ ਬਾਜਾਂ ਵਾਲੇ ਦਾ, ਬੋਲ ਜੈਕਾਰਾ ਬਾਜਾਂ ਵਾਲੇ ਦਾ, ਬੋਲ ਸੰਗਤ ਜੈਕਾਰਾ ਬਾਜਾਂ ਵਾਲੇ ਦਾ, ਬੋਲ ਸੰਗਤ ਜੈਕਾਰਾ ਬਾਜਾਂ ਵਾਲੇ ਦਾ, ਬੋਲ ਜੈਕਾਰਾ ਬਾਜਾਂ ਵਾਲੇ, ਓ ਬੋਲ ਸੰਗਤ ਜੈਕਾਰਾ ਬਾਜਾਂ ਵਾਲੇ ਦਾ।
ਹਾਂਜੀ, ਮਹਾਰਾਜ ਜੀ ਦੀ ਚੌਂਕੀ ਗੁਰਦੁਆਰਾ ਸਾਹਿਬ ਵਿਖੇ ਪਹੁੰਚ ਚੁੱਕੀ ਹੈ ਜੀ।
ਧੀਆਂ ਭੈਣਾਂ ਦੀਆਂ ਇੱਜ਼ਤਾਂ ਬਚਾਈਆਂ। ਤੇ ਜਿਹੜੇ ਲੋਕ ਕਹਿੰਦੇ ਸੀ ਕਿ ਤੁਹਾਡੇ 12 ਵਜੇ ਆ, ਉਹਨਾਂ ਨੂੰ ਦੱਸਿਆ ਗਿਆ ਕਿ ਜਿਨ੍ਹਾਂ ਨੂੰ ਤੁਸੀਂ ਕਹਿੰਦੇ ਗਿਆਨੀ ਤੁਹਾਡੇ 12 ਵਜੇ ਨੇ, ਸਾਡਾ ਹੀ ਬਾਪੂ ਐਡੀ ਵੱਡੀ ਸ਼ਹਾਦਤ ਦਾ ਜਾਮ ਪੀਤਾ ਕਿ ਦਮਦਮਾ ਸਾਹਿਬ ਤੋਂ ਅਰਦਾਸ ਕੀਤੀ ਕਿ ਹੇ ਗੁਰੂ ਰਾਮਦਾਸ, ਕਹਿੰਦੀ ਬਾਬਾ ਜੀ ਤੁਸੀਂ ਅਰਦਾਸ
ਤੁਸੀਂ ਦੇਖ ਸਕਦੇ ਹੋ ਜੀ, ਸੰਗਤ ਪਹੁੰਚ ਚੁੱਕੀ ਹੈ ਤੇ ਸਾਡੇ ਮਲਕੀਤ ਸਿੰਘ ਜੀ ਸੇਵਾਦਾਰ ਜਿਹੜੇ ਸੰਗਤ ਦੀ ਸੇਵਾ ਕਰ ਰਹੇ ਨੇ।
ਸੇਵਾ ਬੜੀ ਕਰਦਾ।
ਸਿੱਧਾ ਹੀ ਬਾਬੇ, ਸਿੱਧਾ ਹੀ। ਜਿਵੇਂ ਕਿ ਹੁਣ ਸੰਗਤ ਆਪਣੇ ਅਗਲੇ ਪੜਾਅ ਵੱਲ ਰਵਾਨਾ ਹੋ ਚੁੱਕੀ ਹੈ ਜੀ, ਤੇ ਮੈਂ ਪੂਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਕਿ ਉਹਨਾਂ ਨੇ ਸਾਡੇ ਗ੍ਰਹਿ ਵਿਖੇ ਚਰਨ ਪਾਏ। ਤੇ ਉਸ ਤੋਂ ਬਾਅਦ ਦਿਨ ਚੜ੍ਹਨ ਤੇ ਉਹ ਸ਼੍ਰੀ ਪਹੂਵਿੰਡ ਸਾਹਿਬ ਵੱਲ ਚਾਲੇ ਪਾਉਣਗੇ। ਤੇ ਬਹੁਤ ਬਹੁਤ ਧੰਨਵਾਦ ਉਹਨਾਂ ਦਾ ਵੀ ਤੇ ਪੂਰੀ ਸੰਗਤ ਦਾ ਜੀ।